ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਸ਼੍ਰੀ ਗੁਰੂ ਹਰਿਹਰ ਰਾਏ ਬਾਰੇ ਦੱਸਾਂਗੀ ਜੀ। ਉਹਨਾਂ ਦਾ ਜਨਮ ਹੋਇਆ ਸੀ ਜੀ ਛੱਬੀ ਜਨਵਰੀ ਉੱਨੀ ਸੌ ਤੀਹ, ਕੀਰਤਪੁਰ ਸਾਹਿਬ। ਪਿਤਾ ਤੇ ਮਾਤਾ ਜੀ ਦੱਸਦੀ ਹਾਂ। ਬਾਬਾ ਗੁਰਦਿੱਤਾ ਪਿਤਾ ਸੀ ਜੀ, ਮਾਤਾ ਸੀਗੀ ਜੀ ਨਿਹਾਲ ਕੌਰ, ਪਤਨੀ ਸੀਗੀ ਜੀ ਕ੍ਰਿਸ਼ਨ ਕੌਰ, ਸਪੁੱਤਰੀ ਦਇਆਰਾਮ, ਪੁੱਤਰ ਸੀਗਾ ਜੀ ਰਾਮ ਰਾਏ, ਗੁਰੂ ਹਰਿਕ੍ਰਿਸ਼ਨ ਜੀ। ਤੇ ਗੁਰਗੱਦੀ ਜੀ ਸਥਾਪਿਤ ਤੇ ਬੈਠੇ ਸੀ ਇਹ ਗੁਰਗੱਦੀ ਤੇ ਸੋਲਾਂ ਸੌ ਪੰਤਾਲੀ ਈਸਵੀ ਵਿੱਚ। ਸਮਕਾਲੀ ਸੀਗੇ ਜੀ ਉਸ ਟਾਈਮ ਜੋ ਰਾਜ ਕਰਦੇ ਸੀ ਸ਼ਾਹਜਹਾਨ ਤੇ ਔਰੰਗਜ਼ੇਬ। ਤਿੰਨ ਬਖਸ਼ਿਸ਼ਾਂ ਸਥਾਪਿਤ ਕੀਤੀਆਂ ਜੀ ਉਹਨਾਂ ਨੇ, ਭਗਵਾਨ ਗਿਰ, ਬਰੇਲੀ, ਪਟਨਾ ਤੇ ਕੀਤਾ ਸੀ ਜੀ, ਠੀਕ ਹੈ ਜੀ। ਸੁਧਰੇ ਸ਼ਾਹ ਦਿੱਲੀ, ਭਾਈ ਫੇਰੂ ਰਾਜਸਥਾਨ, ਠੀਕ ਹੈ ਜੀ। ਕੀਰਤਪੁਰ ਸਾਹਿਬ ਵਿੱਚ ਇਹਨਾਂ ਨੇ ਜੀ ਆਯੁਰਵੈਦਿਕ ਕੇਂਦਰ ਖੋਲ੍ਹਿਆ ਸੀ ਬਾਬਾ ਜੀ ਨੇ। ਸੋਲਾਂ ਸੌ ਅਠਵੰਜਾ ਵਿੱਚ ਸਾਮਗੜ੍ਹ ਦੀ ਲੜਾਈ ਵਿੱਚ ਸ਼ਾਹਜਹਾਨ ਦਾ ਪੁੱਤਰ ਦਾਰਾ ਸ਼ਿਕੋਹ ਔਰੰਗਜ਼ੇਬ ਤੋਂ ਹਾਰ ਕੇ ਜ਼ਖਮੀ ਹੋਇਆ ਅਤੇ ਗੁਰੂ ਜੀ ਦੇ ਕੋਲ ਗਿਆ। ਗੁਰੂ ਜੀ ਨੇ ਉਸਦਾ ਇਲਾਜ ਕੀਤਾ, ਠੀਕ ਹੈ ਜੀ। ਜੋਤੀ ਜੋਤ ਛੇ ਅਕਤੂਬਰ ਸੋਲਾਂ ਸੌ ਇਕਾਹਠ ਈਸਵੀ ਵਿੱਚ ਕੀਰਤਪੁਰ ਵਿਖੇ ਗੁਰੂ ਹਰਿਹਰ ਰਾਏ ਜੀ ਸੀਗੇ ਜਿਹੜੇ ਉਹ ਜੋਤੀ ਜੋਤ ਸਮਾ ਗਏ ਸੀ। ਹੋਪ ਸੋ ਜੀ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਣੀ ਹੈ। ਚੰਗੀ ਲੱਗੀ ਹੋਵੇ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you ਜੀ, ਧੰਨਵਾਦ।